ਅਕਾਲੀ ਦਲ ਇਹ ਜਿਹੜੇ ਇਕੱਠੇ ਫਿਰ ਇੱਕ ਵਾਰ ਹੁਣ ਆ ਰਹੇ ਹੈਗੇ, ਜਿਹੜੀ ਨਸ਼ੇ ਖਿਲਾਫ ਰੈਲੀ ਚੱਲ ਰਹੀ ਹੈਗੀ ਹੈ।
ਸਮਝੌਤਾ ਐਕਸਪ੍ਰੈਸ ਕਹਿੰਦਾ ਰਾਜਾ ਵੜਿੰਗ ਨੇ।
ਸਮਝੌਤਾ
ਕੱਲ ਵੀ ਜਿਹੜੀ ਮੀਟਿੰਗ ਹੋਈ, ਉਹਦੇ 'ਚ ਵੀ ਸਵਾਲ ਜਵਾਬ ਹੋਏ ਕਿ ਗਵਰਨਰ ਸਾਹਿਬ ਨੇ ਮੀਟਿੰਗ ਕੀਤੀ ਹੈ ਸੀਕ੍ਰੇਟ ਮੀਟਿੰਗ।
ਦੇਖੋ। ਦੇਖੋ, ਪਤਾ ਨਹੀਂ ਕਿੰਨੇ ਪੜ੍ਹੇ ਲਿਖੇ ਆ ਵੜਿੰਗ ਸਾਹਿਬ, ਉਹਨਾਂ ਨੇ ਫਰੋਇਡ ਪੜ੍ਹਿਆ ਹੋਣਾ ਹੈ, ਨਹੀਂ ਪੜ੍ਹਿਆ। ਮੈਂ ਮਾੜੀ ਮੋਟੀ ਸਾਈਕੋਲੋਜੀ ਵੀ ਪੜ੍ਹੀ ਹੈ, ਇੰਡਸਟਰੀਅਲ ਸਾਈਕੋਲੋਜੀ ਸਮਝ ਲਓ, ਤਾਂ ਉਹਦੇ ਵਿੱਚ ਫਰੋਇਡ ਦਾ ਕਹਿੰਦੇ ਹੈ, ਉਹ ਬੇਸਿਕਲੀ ਆਪਣੇ ਜ਼ਬਾਨ 'ਚ ਹੈ, ਜੋ दिल की बात थी वो ज़ुबान पे आ गई। ਆ ਦਿਲ ਕੀ ਨਹੀਂ, ਇਹਨਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਹੈ, ਰਾਤ ਨੂੰ ਸੁਪਨੇ ਆਉਂਦੇ ਆ। ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਇਹਨਾਂ ਸਾਰਿਆਂ ਨੂੰ, ਕਾਂਗਰਸੀਆਂ ਨੂੰ, ਪੰਜਾਬ ਵਾਲੇ ਕਾਂਗਰਸੀਆਂ ਨੂੰ ਸੁਨੀਲ ਜਾਖੜ ਦਾ ਭੂਤ ਦਿਸਦਾ ਹੈ। ਅੱਜ ਕੱਲ੍ਹ ਇਹਨਾਂ ਨੂੰ ਆਹ ਦੋ ਭੂਤ ਦਿਸਣ ਲੱਗੇ ਵੀ ਆ ਦੋ ਆ ਗਏ ਤਾਂ ਬਣੂਗਾ ਕਿ। ਫਿਕਰ ਨਾ ਕਰੋ, ਜੋ ਕੁਝ ਵੀ ਹੋਊਗਾ ਤੁਹਾਡੇ ਵਾਲੀ ਮੰਜੀਆਂ 'ਚ ਜਿਹੜੇ ਲੋਕ ਸਾਡੇ ਗਰੀਬ ਐਸਸੀ ਵਰਗ ਦੇ ਵਿੱਚ ਕਾਲੇ ਰੰਗ 'ਚੋਂ ਇਹਨਾਂ ਨੂੰ ਬੂ ਆਉਣ ਲੱਗੀ, ਗਰੀਬ 'ਚੋਂ ਬੂ ਆਉਣ ਲੱਗੀ ਇਹਨਾਂ ਨੂੰ, ਤੇ ਇਹ ਇੱਕ ਗਰੀਬ ਵਰਗ 'ਚੋਂ ਬੰਦੇ ਨੂੰ ਅਗਰ ਮੁੱਖ ਮੰਤਰੀ 6 ਮਹੀਨੇ ਵਾਸਤੇ ਕੀ ਬਣਾਤਾ, ਉਹਨੂੰ ਆਪਣੀ ਗਲਤੀ ਮੰਨਣ ਲੱਗੇ। ਇਹਨਾਂ ਦੀ ਮੰਜੀਆਂ 'ਚ ਪੰਜਾਬ ਦੇ ਲੋਕ ਕਿੱਲ ਠੋਕਣਗੇ, ਠੋਕਣਗੇ।